ਅੱਜ ਆਪਾਂ ਬਣਾਵਾਂਗੇ ਫਰੂਟ ਜੈਮ ਜਾਂ ਫਿਰ ਆਲੂ ਬੁਖਾਰੇ ਦੀ ਜੈਮ, ਬਿਨਾਂ ਕਿਸੇ ਕਲਰ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਬਿਲਕੁਲ ਸਿਰਫ ਆਪਾਂ ਇੱਕ ਦੋ ਚੀਜ਼ਾਂ ਤੋਂ ਹੀ ਜਿਹੜੀ ਫਰੂਟ ਜੈਮ ਆ ਬਣਾ ਲਵਾਂਗੇ, ਜ਼ਿਆਦਾ ਕੁਛ ਨਹੀਂ ਪਾਵਾਂਗੇ। ਬਿਲਕੁਲ ਪਰਫੈਕਟ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਵੀ ਇੱਕ ਵਾਰੀ ਟਰਾਈ ਕਰਿਓ ਤੇ ਬਣਾਉਣੀ ਬਿਲਕੁਲ ਆਸਾਨ ਆ। ਇਸ ਤਰ੍ਹਾਂ ਇਹ ਜੈਮ ਬਣ ਕੇ ਤਿਆਰ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਆਲੂ ਬੁਖਾਰੇ ਅੱਜ ਕੱਲ੍ਹ ਆਮ ਹੀ ਹੋ ਰਹੇ ਆ, ਬਾਜ਼ਾਰ ਦੇ ਵਿੱਚ ਆਸਾਨੀ ਦੇ ਨਾਲ ਮਿਲ ਜਾਂਦੇ ਆ। ਸਿਹਤ ਲਈ ਵੀ ਆਲੂ ਬੁਖਾਰੇ ਬਹੁਤ ਵਧੀਆ ਹੁੰਦੇ ਆ। 250 ਗ੍ਰਾਮ ਮੈਂ ਆਲੂ ਬੁਖਾਰੇ, ਮਤਲਬ ਪਾਈਆ ਆਲੂ ਬੁਖਾਰੇ ਲੈ ਲਏ ਆ ਤੇ ਸਵਾ ਗਲਾਸ ਪਾਣੀ ਦਾ ਇਹਦੇ ਵਿੱਚ ਪਾ ਲੂੰਗੀ ਮੈਂ। ਆਲੂ ਬੁਖਾਰੇ ਪਾ ਕੇ ਆਪਾਂ ਇਹਦੇ ਵਿੱਚ ਪਕਾ ਲਵਾਂਗੇ ਚੰਗੀ ਤਰ੍ਹਾਂ, ਤਾਂ ਕਿ ਆਪਾਂ ਨੂੰ ਛਾਨਣ ਦੇ ਵਿੱਚ ਆਸਾਨੀ ਹੋਵੇ ਤੇ ਆਪਾਂ ਨੂੰ ਕਲਰ ਵੀ ਹੈ ਜਿਹੜਾ ਹੋਰ ਐਡ ਨਾ ਕਰਨਾ ਪਵੇ। ਇਸ ਤਰ੍ਹਾਂ ਉਬਾਲਣ ਨਾਲ ਇੱਕ ਤਾਂ ਕਲਰ ਵਧੀਆ ਆਉਂਦਾ ਹੈ, ਇੱਕ ਤਾਂ ਜੈਮ ਬਹੁਤ ਹੀ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਆ। ਆਪਾਂ ਪਾਈਆ ਆਲੂ ਬੁਖਾਰੇ ਆ ਜਿਹੜੇ ਇਹਦੇ ਵਿੱਚ ਪਾ ਲਵਾਂਗੇ ਤੇ ਲਗਾਤਾਰ ਆਪਾਂ ਪਕਾ ਲਵਾਂਗੇ ਇਹਨੂੰ। ਤੇ ਜਦੋਂ ਇਹ ਪੱਕ ਗਏ, ਉਦੋਂ ਇਸ ਟਾਈਮ ਤੇ ਇਹਦੇ ਛਿਲਕੇ ਆ ਜਿਹੜੇ ਹਟਾ ਦੇਵੋ। ਜੇ ਛਿਲਕੇ ਨਹੀਂ ਵੀ ਹਟਾ ਰਹੇ ਤੁਸੀਂ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਛਿਲਕੇ ਆ ਜਿਹੜੇ ਬਾਅਦ ਦੇ ਵਿੱਚ ਵੀ ਹਟਾਏ ਜਾ ਸਕਦੇ ਨੇ ਜਦੋਂ ਆਪਾਂ ਇਹਨੂੰ ਛਾਣਾਂਗੇ। ਪਰ ਇਹਦੇ ਨਾਲ ਕੀ ਹੁੰਦਾ ਹੈ, ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਛਿਲਕੇ ਆਪਾਂ ਇਸ ਤਰ੍ਹਾਂ ਕਰਕੇ ਹਟਾ ਦੇਵਾਂਗੇ ਤੇ ਇਹਨਾਂ ਨੂੰ ਮੈਸ਼ ਕਰ ਦੇਵਾਂਗੇ। ਚਾਹੇ ਤੁਸੀਂ ਮੈਸ਼ਰ ਦੇ ਨਾਲ ਮੈਸ਼ ਕਰ ਲਓ, ਮੇਰੇ ਕੋਲ ਇਹ ਚਿਮਟਾ ਜਿਹਾ, ਮੈਂ ਇਹਦੇ ਨਾਲ ਹੀ ਮੈਸ਼ ਕਰਤੀ ਕਿਉਂਕਿ ਪੱਕ ਪੱਕ ਕੇ ਬਿਲਕੁਲ ਸੌਫਟ ਹੋ ਗਿਆ। ਜਦ ਤੁਸੀਂ ਉਦੋਂ ਤੱਕ ਪਕਾਉਣੇ ਨੇ ਜਦੋਂ ਤੱਕ ਬਿਲਕੁਲ ਸੌਫਟ ਹੋ ਜਾਣ ਤੇ ਪਾਣੀ ਦੇ ਵਿੱਚ ਘੁਲ ਜਾਣ। ਇਹਨਾਂ ਦਾ ਪਾਣੀ ਦਾ ਰੰਗ ਵੀ ਹੈ ਜਿਹੜਾ ਬਿਲਕੁਲ ਬਦਲ ਜੂਗਾ, ਲਾਲ ਹੋ ਜੂਗਾ ਜਦੋਂ ਆਲੂ ਬੁਖਾਰੇ ਇਹਦੇ ਵਿੱਚ ਪੱਕ ਜਾਣਗੇ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਆਲੂ ਬੁਖਾਰੇ ਫਰੈਸ਼ ਤੇ ਵਧੀਆ ਕਲਰ ਵਾਲੇ ਹੋਣੇ ਚਾਹੀਦੇ ਨੇ, ਤਾਂ ਕਿ ਆਪਣੀ ਜੈਮ ਦਾ ਕਲਰ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਬਿਲਕੁਲ ਫਰੈਸ਼ ਤੇ ਲਾਲ ਲਾਲ ਤਾਜ਼ੇ ਆਪਣੇ ਕੋਲ ਆਲੂ ਬੁਖਾਰੇ ਸੀਗੇ। ਆਲੂ ਬੁਖਾਰੇ ਮਿੱਠੇ ਹੋਣੇ ਚਾਹੀਦੇ ਆ, ਖੱਟੇ ਆਲੂ ਬੁਖਾਰੇ ਹੋਣਗੇ ਫਿਰ ਜੈਮ 'ਚੋਂ ਖੱਟਾ ਟੇਸਟ ਆਊਗਾ, ਜੇ ਮਿੱਠੇ ਹੋਣਗੇ ਫਿਰ ਟੇਸਟ ਵੀ ਹੈ ਜਿਹੜਾ ਮਿੱਠਾ ਆਊਗਾ। ਇਸ ਤਰ੍ਹਾਂ ਮੈਂ ਕੜਛੀ ਜਿਹੀ ਨਾਲ ਤੇ ਚਿਮਟੇ ਨਾਲ ਇਸ ਨੂੰ ਦੱਬ ਦੱਬ ਕੇ ਪ੍ਰੈਸ ਕਰਕੇ ਸਾਰੇ ਆਲੂ ਬੁਖਾਰੇ ਵਿੱਚ ਘੋਟ ਦੂੰਗੀ। ਇਹ ਆਪਣਾ ਇਸ ਤਰ੍ਹਾਂ ਦਾ ਰੰਗ ਹੋ ਗਿਆ। ਹੁਣ ਇਹਦੇ ਵਿੱਚ 4 ਤੋਂ 5 ਚਮਚ ਮੈਂ ਚੀਨੀ ਦੇ ਪਾਏ ਆ। ਚੀਨੀ ਥੋੜ੍ਹੀ ਜਿਹੀ ਵੱਧ ਹੀ ਰੱਖਿਓ, ਫਿਰ ਟੇਸਟ ਵਧੀਆ ਆਉਂਦਾ ਏ, ਕਿਉਂਕਿ ਜੈਮ ਜ਼ਿਆਦਾ ਮਿੱਠੀ ਹੁੰਦੀ ਹੈ ਤੇ ਮਿੱਠਾ ਹੀ ਜਿਹੜਾ ਵਧੀਆ ਰਹਿੰਦਾ ਏ। ਬਿਲਕੁਲ ਹਲਕਾ ਜਿਹਾ ਮੈਂ ਨਮਕ ਪਾਇਆ ਏ, ਤੁਸੀਂ ਚਾਹੋ ਸਕਿੱਪ ਵੀ ਕਰ ਸਕਦੇ ਹੋ। ਨਮਕ ਮੈਂ ਇਸ ਲਈ ਪਾਇਆ ਤਾਂ ਕਿ ਆਪਣਾ ਮਿੱਠੇ ਦਾ ਟੇਸਟ ਹੈ ਜਿਹੜਾ ਬੈਲੈਂਸ ਹੋ ਜਾਵੇ, ਆਪਣਾ ਟੇਸਟ ਖਰਾਬ ਨਾ ਹੋਵੇ। ਤੇ ਹੁਣ ਇਹ ਆਪਣਾ ਬਿਲਕੁਲ ਪੱਕ ਕੇ ਤਿਆਰ ਹੋ ਗਿਆ, ਇਸ ਤਰ੍ਹਾਂ ਦਾ ਰੰਗ ਹੋ ਗਿਆ ਤੇ ਜੂਸ ਇਹ ਗਾੜ੍ਹਾ ਵੀ ਹੋ ਗਿਆ, ਰੰਗ ਵੀ ਬਿਲਕੁਲ ਪਰਫੈਕਟ ਲਾਲ ਬਣ ਕੇ ਆਇਆ ਹੈ। ਹੁਣ ਆਪਾਂ ਜਦੋਂ ਇਹ ਕੋਸਾ ਜਿਹਾ ਹੋ ਗਿਆ, ਉਸ ਟਾਈਮ ਤੇ ਆਪਾਂ ਇਹਨੂੰ ਛਾਣ ਲਵਾਂਗੇ। ਤੁਸੀਂ ਚਾਹੋ ਗਰਮ ਨੂੰ ਵੀ ਹੈ ਜਿਹੜਾ ਛਾਣ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਮੈਸ਼ ਕਰਦੇ ਹੋਏ ਇਹਨੂੰ ਕੜਛੀ ਦੇ ਨਾਲ ਮੈਸ਼ ਕਰ ਲਵਾਂਗੇ ਤੇ ਬਿਲਕੁਲ ਛਾਣ ਲਵਾਂਗੇ, ਸਾਰਾ ਜੂਸ ਆ ਜਿਹੜਾ ਉਹ ਕੱਢ ਲਵਾਂਗੇ। ਉੱਪਰੋਂ ਛਿਲਕੇ ਵਗੈਰਾ, ਗੁਠਲੀਆਂ ਵਗੈਰਾ ਜਾਂ ਜਿਹੜੀ ਜਾਲੀ ਜਿਹੀ ਇਹਦੇ ਵਿੱਚ ਆਲੂ ਬੁਖਾਰੇ ਦੇ ਵਿੱਚ ਹੈਗੀ ਆ, ਉਹ ਵੀ ਸਾਰੀ ਆ ਜਿਹੜੀ ਨਿਕਲ ਜੂਗੀ। ਆਪਣੇ ਕੋਲ ਕਰੀਮੀ ਕਰੀਮੀ ਪਾਰਟ ਜਿਹੜਾ ਆਲੂ ਬੁਖਾਰੇ ਦਾ ਆ ਜੂਗਾ। ਤੁਸੀਂ ਕਿਸੇ ਵੀ ਫਰੂਟ ਦੀ ਜੈਮ ਆ ਜਿਹੜੀ ਇਸ ਤਰ੍ਹਾਂ ਬਣਾ ਸਕਦੇ ਹੋ।
ਇੱਕ ਤਾਂ ਘਰੇ ਬਣਾਓਗੇ ਬਹੁਤ ਜ਼ਿਆਦਾ ਹੈਲਦੀ ਹੋਊਗੀ ਤੇ ਨਾਲ ਹੀ ਟੇਸਟੀ ਤਾਂ ਹੁੰਦੀ ਹੋਈ ਆ। ਇਹ ਜੂਸ ਇਸ ਤਰ੍ਹਾਂ ਆਪਣਾ ਬਿਲਕੁਲ ਰੈੱਡ ਕਲਰ ਦਾ ਬਣ ਕੇ ਤਿਆਰ ਹੋ ਗਿਆ। ਆਪਾਂ ਕੋਈ ਵੀ ਕਲਰ ਇਹਦੇ ਵਿੱਚ ਨਹੀਂ ਪਾਇਆ ਹੈਗਾ। ਇਸ ਤਰ੍ਹਾਂ ਜਦੋਂ ਇਹ ਬਣ ਗਿਆ, ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਪਾ ਕੇ ਆ ਜਿਹੜਾ ਪਕਾ ਲਵਾਂਗੇ। ਇਹ ਜਦੋਂ ਥੋੜ੍ਹਾ ਥੋੜ੍ਹਾ ਪੱਕ ਰਿਹਾ ਹੈ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਨਾਲ ਦੀ ਨਾਲ 2 ਚਮਚ ਆ ਜਿਹੜਾ ਕੋਰਨ ਫਲੋਰ ਜਾਂ ਕੋਰਨ ਸਟਾਰਚ ਹੁੰਦਾ ਹੈ, ਉਹਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਘੋਲ ਲਵਾਂਗੇ ਤਾਂ ਕਿ ਆਪਣਾ ਜੈਮ ਆ ਜਿਹੜਾ ਬਣ ਜਾਵੇ, ਕਿਉਂਕਿ ਇਸ ਤਰ੍ਹਾਂ ਜੂਸ ਆ ਜਿਹੜਾ ਗਾੜ੍ਹਾ ਨਹੀਂ ਹੋਣਾ ਹੈਗਾ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਜਿਹੜਾ ਪਾ ਕੇ ਘੋਲ ਲਵਾਂਗੇ ਥੋੜ੍ਹਾ ਥੋੜ੍ਹਾ। ਇਹ ਪਕਾਉਂਦੇ ਹੋਏ ਬਿਲਕੁਲ ਗਾੜ੍ਹਾ ਹੋ ਗਿਆ ਥੋੜ੍ਹਾ ਥੋੜ੍ਹਾ, ਤੇ ਬਾਕੀ ਆਪਾਂ ਜਿਹੜਾ ਕੋਰਨ ਫਲਾਰ ਪਾਵਾਂਗੇ, ਉਹਦੇ ਨਾਲ ਬਿਲਕੁਲ ਹੀ ਇਹ ਗਾੜ੍ਹਾ ਜੈਮ ਦੀ ਤਰ੍ਹਾਂ ਹੋ ਜਾਊਗਾ। ਜੇ ਤੁਸੀਂ ਇਦਾਂ ਹੀ ਪਕਾਓਗੇ, ਫਿਰ ਇਹ ਉਸ ਤਰ੍ਹਾਂ ਗਾੜ੍ਹਾ ਨਹੀਂ ਹੋਣਾ ਜਿੱਦਾਂ ਕਿ ਜੈਮ ਹੁੰਦੀ ਆ। ਫਿਰ ਇਹ ਜੈਮ ਤੇ ਜੈਲੀ ਦੀ ਤਰ੍ਹਾਂ ਹੋ ਜਾਊਗਾ। ਇਹ ਥੋੜ੍ਹੀ ਦੇਰ 'ਚ ਘੁਲ ਕੇ ਆ ਕਲਰ ਬਿਲਕੁਲ ਇਹਦਾ ਰੈੱਡ ਹੀ ਹੋ ਜਾਣਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਇਹਨੂੰ ਘੋਲਦੇ ਰਹੋਗੇ, ਇਹ ਗਾੜ੍ਹਾ ਹੋ ਜਾਣਾ ਹੈ ਬਿਲਕੁਲ। ਇਸ ਟਾਈਮ ਤੇ ਜਦੋਂ ਆਪਾਂ ਇਹਦੇ ਵਿੱਚ ਕੋਰਨ ਫਲਾਰ ਪਾਇਆ ਹੈ, ਉਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਹਾਈ ਰੱਖੀ ਆ। ਕੋਰਨ ਫਲਾਰ ਆਪਾਂ ਨੀਚੇ ਤਾਂ ਘੋਲਿਆ ਹੈ ਤਾਂ ਕਿ ਕੋਈ ਗੱਠਾਂ ਨਾ ਪੈਣ। ਇਸ ਤਰ੍ਹਾਂ ਹੁੰਦਾ ਹੈ ਕਿ ਗੱਠਾਂ ਨਹੀਂ ਪੈਂਦੀਆਂ ਹੈਗੀਆਂ ਜਦੋਂ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਕੋਰਨ ਫਲਾਰ ਘੋਲਦੇ ਹੋ। ਤੁਸੀਂ ਕਿੰਨਾ ਕੁ ਗਾੜ੍ਹਾ ਰੱਖਣਾ ਹੈ, ਉਸ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਮੀਡੀਅਮ ਜਿਹਾ ਗਾੜ੍ਹਾ ਰੱਖਿਆ ਹੈ। ਜ਼ਿਆਦਾ ਗਾੜ੍ਹਾ ਰੱਖਣਾ ਹੈ ਤਾਂ ਅੱਧਾ ਚਮਚ ਕੋਰਨ ਫਲਾਰ ਜਿਹੜਾ ਹੋਰ ਪਾ ਸਕਦੇ ਹੋ। ਠੰਡਾ ਹੋਣ ਤੋਂ ਬਾਅਦ ਇਹਨੇ ਬਿਲਕੁਲ ਗਾੜ੍ਹਾ ਹੋ ਜਾਣਾ ਹੈ, ਵਧੀਆ ਹੋ ਜਾਣਾ ਹੈ। ਇਸ ਤਰ੍ਹਾਂ ਥੋੜ੍ਹੀ ਦੇਰ ਚਲਾਉਣ ਤੋਂ ਬਾਅਦ ਹੀ ਇਹ ਗਾੜ੍ਹਾ ਹੋ ਜਾਊਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ। ਤੇ ਕਲਰ ਬਿਲਕੁਲ ਉਸੇ ਤਰ੍ਹਾਂ ਦਾ ਜੈਮ ਬਾਜ਼ਾਰ ਦੀ ਜਿਵੇਂ ਹੁੰਦੀ ਹੈ, ਉਸੇ ਤਰ੍ਹਾਂ ਦਾ ਰੈੱਡ ਆ ਜਿਹੜਾ ਬਣ ਕੇ ਆਪਣਾ ਤਿਆਰ ਹੋ ਗਿਆ। ਤੇ ਇਹਦੇ ਵਿੱਚ ਐਕਸਟਰਾ ਚੀਜ਼ ਆਪਾਂ ਨੂਣ ਬਿਲਕੁਲ ਥੋੜ੍ਹਾ ਜਿਹਾ ਤੇ ਚੀਨੀ ਤੋਂ ਬਿਨਾਂ ਆਪਾਂ ਕੋਈ ਵੀ ਚੀਜ਼ ਇਹਦੇ ਵਿੱਚ ਕੋਈ ਵੀ ਫਲੇਵਰ ਨਹੀਂ ਪਾਇਆ ਹੈਗਾ, ਕਿਉਂਕਿ ਆਲੂ ਬੁਖਾਰੇ ਦਾ ਫਲੇਵਰ ਹੀ ਬਹੁਤ ਜ਼ਿਆਦਾ ਵਧੀਆ ਹੈ। ਤੇ ਜਦੋਂ ਇਹ ਠੰਡਾ ਹੋ ਗਿਆ ਤਾਂ ਇਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਇਸ ਤੋਂ ਵੀ ਗਾੜ੍ਹਾ ਬਣਾ ਸਕਦੇ ਹੋ, ਕੋਰਨ ਫਲਾਰ ਦੀ ਮਾਤਰਾ ਜਿਹੜੀ ਵਧਾ ਸਕਦੇ ਹੋ। ਤੇ ਬ੍ਰੈਡ ਤੇ ਲਗਾ ਕੇ, ਰੋਟੀ ਤੇ ਲਗਾ ਕੇ ਤੁਸੀਂ ਇਹਨੂੰ ਜਿਵੇਂ ਮਰਜ਼ੀ ਹੈ ਜਿਹੜਾ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਹੈਲਦੀ ਤਾਂ ਹੁੰਦਾ ਹੀ ਆ। ਇਸ ਤਰ੍ਹਾਂ ਆਪਾਂ ਇਹਨੂੰ ਬ੍ਰੈਡ ਤੇ ਲਗਾ ਲਵਾਂਗੇ ਤੇ ਤੁਸੀਂ ਇਹਨੂੰ ਸਟੋਰ ਕਰਕੇ ਲੰਬੇ ਸਮੇਂ ਤੱਕ ਰੱਖ ਸਕਦੇ ਹੋ। ਫਰਿੱਜ ਦੇ ਵਿੱਚ ਤਾਂ ਇਹ ਤੁਸੀਂ ਇਹਨੂੰ ਜਿਹੜਾ ਸਾਲ 2 ਸਾਲ ਵੀ ਰੱਖ ਸਕਦੇ ਹੋ। ਇਹ ਪੱਕਿਆ ਹੋਇਆ ਬਿਲਕੁਲ ਬਾਹਰ ਵੀ ਹੈ ਜਿਹੜਾ ਖਰਾਬ ਨਹੀਂ ਹੋਊਗਾ, ਜਿਵੇਂ ਕਿ ਬਾਜ਼ਾਰ ਦੇ ਜੈਮ ਹੁੰਦੇ ਨੇ ਉਸੇ ਤਰ੍ਹਾਂ ਹੀ ਰਹੂਗਾ। ਆਪਣਾ ਆਲੂ ਬੁਖਾਰੇ ਦਾ ਜੈਮ ਬਣ ਕੇ ਤਿਆਰ ਹੋ ਗਿਆ। ਤੁਸੀਂ ਕਿਸੇ ਵੀ ਫਰੂਟ ਦਾ ਬਣਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।